ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਹੋਰ ਜਿਹੜੀ ਵੱਡੀ ਖਬਰ ਸੁਣਾਉਣੇ ਆ ਕਿ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਿਛਲੇ ਦਿਨੀ ਜਿਹੜਾ ਯੋਗਾ ਕਰਨ ਵਾਲੀ ਲੜਕੀ ਦਾ ਹੁਣ ਵੱਡਾ ਬਿਆਨ ਸਾਹਮਣੇ ਆਇਆ। ਲੜਕੀ ਨੇ ਸਿੱਖ ਕੌਮ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਸਿੱਧੀ ਦਿੱਤੀ ਧਮਕੀ, ਕਿਹਾ ਕਿ ਮੇਰੇ ਤੇ ਪਾਇਆ ਹੋਇਆ ਕੇਸ ਵਾਪਸ ਲਓ, ਨਹੀਂ ਤਾਂ ਮੈਂ ਵੀ ਤਿਆਰ ਹਾਂ ਤੁਹਾਡੇ ਨਾਲ ਲੜਨ ਵਾਸਤੇ, ਮੇਰੀ ਲੀਗਲ ਟੀਮ ਜਿਹੜੀ ਆ ਲੜਾਈ ਲਈ ਤਿਆਰ ਹੈ। ਹੁਣ ਦੇਖੋ, ਇਹ ਜਿਹੜੇ ਨੇ ਸਾਰੇ ਨੇ ਮਾਇਨੇ ਇਹਦੇ, ਤੁਸੀਂ ਹੁਣ ਕੀ ਕੱਢੋਗੇ, ਅਰਥ ਕੀ ਕੱਢੋਗੇ ਇਹਦੇ, ਇਹਦੇ ਪਿੱਛੇ ਕੌਣ ਖੜਾ ਹੈਗਾ, ਤੁਹਾਨੂੰ ਮੈਂ ਦੱਸ ਦਿੰਦਾ ਪਹਿਲਾਂ, ਆਪਾਂ ਫਿਰ ਬਾਅਦ ਚ ਗੱਲ ਕਰਦੇ ਹਾਂ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਵਾਲੀ ਲੜਕੀ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਨੋਟਿਸ ਜਾਰੀ ਹੋ ਗਿਆ ਤੇ ਤੀਹ ਜੂਨ ਤੱਕ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੂੰ ਆਦੇਸ਼ ਦਿੱਤੇ ਗਏ ਨੇ ਕਿ ਤੀਹ ਜੂਨ ਤੱਕ ਤੂੰ ਇੱਥੇ ਪੇਸ਼ ਹੋ। ਇਹ ਅਰਚਨਾ ਮਕਵਾਨਾ ਦੇ ਖਿਲਾਫ ਦੋ ਸੌ ਪਚਾਨਵੇਂ ਏ ਦੇ ਤਹਿਤ ਜਿਹੜਾ ਪਰਚਾ ਉਹ ਦਰਜ ਕੀਤਾ ਗਿਆ ਸੀ। ਇਹ ਗੁਜਰਾਤ ਦੀ ਲੜਕੀ ਆ। ਗੁਜਰਾਤ ਇੱਥੋਂ ਅੰਮ੍ਰਿਤਸਰ ਤੋਂ ਕਰੀਬ ਬਾਰਾਂ ਸੌ ਕਿਲੋਮੀਟਰ ਦੂਰ ਤੇ ਪੈਂਦਾ ਗਾ। ਪੁਲਿਸ ਨੇ ਅੱਗੇ ਕਿਹਾ ਕਿ ਜੇਕਰ ਲੜਕੀ ਇਸ ਤਰੀਕ ਤੇ ਜਿਹੜੀ ਉਹ ਪੇਸ਼ ਨਹੀਂ ਹੁੰਦੀ ਤਾਂ ਉਹਨੂੰ ਉੱਥੇ ਜਾ ਕੇ ਗ੍ਰਿਫਤਾਰ ਕੀਤਾ ਜਾਵੇਗਾ। ਤੇ ਹੁਣ ਉਸ ਦੇ ਸਬੰਧ ਦੇ ਵਿੱਚ ਇਸ ਲੜਕੀ ਵੱਲੋਂ ਸਿੱਧੀ ਇੱਕ ਸਿੱਖ ਕੌਮ ਨੂੰ ਵੱਡੀ ਧਮਕੀ ਦਿੱਤੀ ਗਈ ਆ। ਇਹ ਜਿਹੜੀ ਲੜਕੀ ਆ ਯੋਗਾ ਕਰਨ ਆਈ ਸੀ, ਇੱਕ ਯੋਗਾ ਨਹੀਂ, ਇੱਕ ਤੁਹਾਨੂੰ ਜਿਹੜੀ ਆ ਕਿ ਇਹ ਦੇਖਦੀ ਸੀ ਕਿ ਸਿੱਖ ਕੌਮ ਨੂੰ ਪਹਿਲਾਂ ਮੈਂ ਆਪਸ ਵਿੱਚ ਲੜਾਵਾਂ, ਸਿੱਖ ਕੌਮ ਦੇ ਦੋ ਧੜੇ ਕਰਾਂ। ਤੇ ਜਿਹੜਾ ਕੰਗਣਾ ਰਣੌਤ ਦਾ ਵੱਜਿਆ ਹੋਇਆ ਥੱਪੜ ਆ, ਜਾਂ ਤਾਂ ਉਹ ਪਵਾੜੇ ਦੀ ਜੜ ਪਾ ਰਿਹਾ ਹੈਗਾ ਸਾਰਾ ਕੁਛ ਇਹ, ਤੇ ਜਾਂ ਫਿਰ ਏਜੰਸੀਆਂ ਨੂੰ ਮੌਕਾ ਮਿਲ ਗਿਆ ਹੋਣਾ ਇੱਕ ਕੰਗਣਾ ਰਣੌਤ ਦੇ ਮੋਢੇ ਤੇ ਰੱਖ ਕੇ ਜਿਹੜੀ ਸਾਰਾ ਕੁਛ ਜਿਹੜਾ ਚਲਾਇਆ ਜਾ ਰਿਹਾ, ਮੈਂ ਇਹ ਮੰਨਦਾ ਗਾ। ਇਸ ਲੜਕੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਚੇਤਾਵਨੀ ਦਿੱਤੀ ਗਈ ਆ ਕਿ ਜਿਹੜੀ ਮੇਰੇ ਤੇ ਐਫ ਆਈ ਆਰ ਜਿਹੜੀ ਦਰਜ ਕੀਤੀ ਆ ਉਸ ਨੂੰ ਵਾਪਸ ਲੈ ਲਓ, ਨਹੀਂ ਤਾਂ ਮੈਂ ਵੀ ਮੇਰੀ ਟੀਮ, ਇਹਦੀ ਹੁਣ ਦੱਸੋ ਟੀਮ ਕਿਹੜੀ ਹੈ, ਮੇਰੀ ਟੀਮ ਲੜਾਈ ਲਈ ਤਿਆਰ ਹੈ, ਮੈਂ ਕੁਝ ਗਲਤ ਨਹੀਂ ਕੀਤਾ। ਕਹਿੰਦੀ ਮੈਂ ਉੱਥੇ ਜਦੋਂ ਮੌਜੂਦ ਸੀ ਉਦੋਂ ਮੈਨੂੰ ਕਿਸੇ ਨੇ ਸੇਵਾਦਾਰ ਨੇ ਨਹੀਂ ਟੋਕਿਆ। ਹੁਣ ਇੱਕ ਤਾਂ ਸਿੱਖ ਕੌਮ ਦੇ ਵਿੱਚ ਲੜਾਈ ਪਾਉਣਾ ਚਾਹੁੰਦੀ ਆ, ਦੂਜੀ ਜਿਹੜੀ ਉਹ ਸੇਵਾਦਾਰ ਸਸਪੈਂਡ ਕੀਤੇ ਨੇ ਉਹਦਾ ਸਸਪੈਂਡ ਕਰ ਹੀ ਦਿੱਤੇ, ਤੇ ਦੂਜੀ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਇਹ ਗਲਤ ਸਾਬਤ ਕਰਨਾ ਚਾਹੁੰਦੀ ਆ। ਜਿੱਥੇ ਆਪਾਂ ਮੰਨਦੇ ਹਾਂ ਕਿ ਸੇਵਾਦਾਰ ਜਾਂ ਸ਼੍ਰੋਮਣੀ ਕਮੇਟੀ ਜਿਹੜੀ ਇਸ ਦਾ ਹੈਗੀ ਆ ਆਪਣਾ ਭਾਗੀਦਾਰ ਹੈਗੀ ਆ ਕਿ ਉਹਨਾਂ ਨੇ ਸਮੇਂ ਸਿਰ ਨਹੀਂ ਰੋਕਿਆ। ਹੁਣ ਪਰ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਸਾਧੂ ਸ਼ਰਧਾਲੂ ਹੁੰਦੇ ਨੇ, ਖਾਸ ਕਰਕੇ ਲੜਕੀਆਂ, ਜਿੱਥੇ ਲੜਕੀਆਂ ਹੋਣ ਉੱਥੇ ਸੇਵਾਦਾਰ ਥੋੜ੍ਹਾ ਜਿਹਾ ਆਸੇ-ਪਾਸੇ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਸਰੋਵਰ ਦੇ ਵਿੱਚ ਨਹਾਉਣਾ ਹੁੰਦਾ ਗਾ ਜਾਂ ਆਪਦਾ ਕੋਈ ਹੋਰ ਉੱਥੇ ਬੈਠ ਕੇ ਜਿਹੜਾ ਗੁਰਬਾਣੀ ਦਾ ਜਾਪ ਕਰਨਾ ਹੁੰਦਾ ਗਾ। ਹੋ ਸਕਦਾ ਇਹ ਹੋ ਗਿਆ ਹੋਵੇ, ਪਰ ਇਸ ਲੜਕੀ ਦੀ ਮਨਸਾ ਕੀ ਸੀ ਇਹ ਸਾਰਿਆਂ ਨੂੰ ਸਾਫ਼ ਹੁਣ ਪਤਾ ਲੱਗ ਗਿਆ। ਇਹਨੇ ਸਿੱਧਾ ਆ ਕੇ ਜਿਹੜਾ ਯੋਗਾ ਕੀਤਾ, ਉੱਥੇ ਆ ਕੇ ਵੀਡੀਓ ਬਣਾਈਆਂ ਦੀ ਵੀਡੀਓ ਵੀ ਵਾਇਰਲ ਹੋਈ ਆ। ਜਿਹੜਾ ਸਭ ਕੁਝ ਕਰਨ ਤੋਂ ਬਾਅਦ ਫਿਰ ਇਹ ਮਾਫੀ ਮੰਗਦੀ ਆ। ਕੰਗਣਾ ਰਣੌਤ ਨਾਲ ਇਹਦੀਆਂ ਫੋਟੋਆਂ ਸੀ ਵਾਇਰਲ ਹੋਈਆਂ, ਇਸ ਨੇ ਆਪਣੀ ਇੰਸਟਾਗ੍ਰਾਮ ਤੋਂ ਜਿਹੜੀ ਉਹ ਫੋਟੋਆਂ ਵੀ ਡਿਲੀਟ ਕਰ ਦਿੱਤੀਆਂ। ਉਹ ਤੋਂ ਬਾਅਦ ਫਿਰ ਇਹਨੇ ਮਾਫੀ ਮੰਗ ਕੇ ਇੱਕ ਵੀਡੀਓ ਪਾਈ ਆ। ਉਸ ਤੋਂ ਬਾਅਦ ਕੀ ਹੁੰਦਾ ਗਾ, ਫਿਰ ਇਹ ਲਾਈਵ ਹੋ ਕੇ ਫਿਰ ਇੱਕ ਧੰਨਵਾਦ ਕਰਦੀ ਹੈ। ਕਿਹਦਾ ਕਰਦੀ ਹੈ? ਗੁਜਰਾਤ ਸਰਕਾਰ ਦਾ, ਗੁਜਰਾਤ ਪੁਲਿਸ ਦਾ। ਦੇਖੋ, ਗੁਜਰਾਤ ਪੁਲਿਸ ਨੇ ਝੱਟ ਜਾ ਕੇ ਸਿਕਿਉਰਿਟੀ ਦੇ ਦਿੱਤੀ ਇਹਨੂੰ। ਕਹਿੰਦੀ ਮੈਂ ਤਾਂ ਮੰਗੀ ਨਹੀਂ ਸੀ ਗੁਜਰਾਤ ਤੋਂ ਸਰਕਾਰ ਤੋਂ, ਕਹਿੰਦੀ ਮੈਨੂੰ ਵਧੀਆ ਜਿਹੜੀ ਸਿਕਿਉਰਿਟੀ ਦਿੱਤੀ। ਤੇ ਉਲਟਾ ਜਿਹੜਾ ਸਿੱਖਾਂ ਨੂੰ ਇਹ ਬਦਨਾਮ ਕੀਤਾ ਇਹਨੇ। ਕਹਿੰਦੇ ਮੈਨੂੰ ਸਿੱਖ ਕੌਮ ਜਿਹੜੀ ਧਮਕੀਆਂ ਦਿੰਦੀ ਆ, ਮੈਨੂੰ ਬਲਾਤਕਾਰ ਦੇ, ਰੇਪ ਦੇ ਜਿਹੜਾ ਇਸ ਤਰ੍ਹਾਂ ਮੈਨੂੰ ਕਹਿੰਦੇ ਨੇ ਵੀ ਇਸ ਤਰ੍ਹਾਂ ਤੇਰੇ ਨਾਲ ਕਰ ਦਾਂਗੇ। ਇਸ ਲੜਕੀ ਵੱਲੋਂ ਖੁਦ ਜਿਹੜੇ ਇਹਨਾਂ ਦੇ ਆਪਦੇ ਭਾਟੜੇ ਦੇ ਟੱਟੂ ਨੇ, ਉਹ ਸਾਰਾ ਕੁਛ ਸਿੱਖ ਕੌਮ ਦੀਆਂ ਡੀਪੀ ਲਾ ਲੈਂਦੇ ਨੇ ਫੇਸਬੁੱਕਾਂ ਤੇ ਜਾਂ ਕਿਸੇ ਹੋਰ ਜਿਹੜੀਆਂ ਸਾਈਡਾਂ ਹੁੰਦੀਆਂ ਨੇ, ਤੇ ਫੋਟੋਆਂ ਵੀ ਸਿੱਖ ਕੌਮ ਦੀਆਂ ਲਾ ਲੈਂਦੇ ਨੇ, ਗੁਰੂਆਂ ਦੀਆਂ ਲਾ ਲੈਂਦੇ ਨੇ ਤਸਵੀਰਾਂ, ਤੇ ਉਹ ਘਟੀਆ ਕਮੈਂਟ ਕਰਦੇ ਨੇ ਤੇ ਲੋਕਾਂ ਨੂੰ ਲੱਗਦਾ ਕਿ ਸਿੱਖ ਕੌਮ ਜਿਹੜਾ ਬੰਦਾ ਹੈਗਾ ਇਹ ਸਿੱਖ ਕੌਮ ਦੇ ਬੰਦੇ ਨੇ, ਪਰ ਨਹੀਂ, ਇਹਨਾਂ ਦੀ ਆਪਦੇ ਬੰਦੇ ਹੁੰਦੇ ਨੇ, ਉਹੀ ਸਾਰੀਆਂ ਜਿਹੜੀਆਂ ਸ਼ਰਾਰਤਾਂ ਕਰਾਉਂਦੇ ਨੇ। ਜੇ ਤੈਨੂੰ ਬੀਬਾ ਅਸੀਂ ਕਹਿਣੇ ਆ, ਸਿੱਖ ਕਦੇ ਵੀ ਇਹੋ ਜਿਹੀ ਮਨਸਾ ਨਹੀਂ ਰੱਖਦਾ। ਜੇਕਰ ਜਿਨ੍ਹਾਂ ਨੇ ਤੈਨੂੰ ਬਲਾਤਕਾਰ ਕਰਨ ਦੀਆਂ ਧਮਕੀਆਂ ਦਿੱਤੀਆਂ ਨੇ ਜਾਂ ਤੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ, ਤੂੰ ਉਹਨਾਂ ਤੇ ਕੇਸ ਕਰਦੀ, ਉਹਨਾਂ ਤੇ ਕੇਸ ਕਰ। ਤੂੰ ਸਾਰੀ ਸਿੱਖ ਕਮਿਊਨਿਟੀ ਨੂੰ ਜਿਹੜੀ ਇੱਕ ਪਾਸੇ ਤੂੰ ਗਲਤੀ ਕੀਤੀ ਆ, ਦੂਜੇ ਪਾਸੇ ਤੂੰ ਦੋਸ਼ ਵੀ ਸਿੱਖਾਂ ਤੇ ਲਾ ਰਹੀ ਆ, ਤੀਜੇ ਪਾਸੇ ਤੂੰ ਹੁਣ ਵੰਗਾਰ ਵੀ ਸਿੱਖਾਂ ਨੂੰ ਰਹੀ ਆ ਕਿ ਕਰ ਲਓ ਜਿਹੜਾ ਕੁਛ ਕਰਨਾ, ਐਫ I R ਦਰਜ ਕਰਨੀ, ਜੇ ਵਾਪਸ ਨਾ ਲੈਤੀ ਤਾਂ ਮੇਰੀ ਟੀਮ ਲੀਗਲ ਟੀਮ ਆ, ਕਹਿੰਦੀ ਮੇਰੀ, ਮੈਂ ਕੇਸ ਲਈ ਕਿਹੜੀ ਮੈਂ ਤਿਆਰ ਆ ਲੜਨ ਲਈ, ਜੇ ਤੁਸੀਂ ਵਾਪਸ ਨਾ ਲੈਤਾ। ਇਹ ਹੁਣ ਦੇਖਣਾ ਪਵੇਗਾ ਸ਼੍ਰੋਮਣੀ ਕਮੇਟੀ ਨੂੰ ਤੇ ਸਿੱਖਾਂ ਨੂੰ। ਇਕੱਲੇ ਸ਼੍ਰੋਮਣੀ ਕਮੇਟੀ ਦਾ ਮਸਲਾ ਨਹੀਂ, ਇੱਥੇ ਸਾਰੀ ਸਿੱਖ ਕੌਮ ਦਾ ਮਸਲਾ ਹੈਗਾ ਇਹ। ਸਾਡੇ ਪ੍ਰਚਾਰਕ ਅਜੇ ਤੱਕ ਨਹੀਂ ਬੋਲੇ, ਸਾਡਿਆਂ ਦਾ ਤਾਂ ਇਹ ਉਲਟਾ ਗਾ। ਸਾਡੇ ਤਾਂ ਐਡੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਇਹ ਸ਼ਬਦ, ਕੁੱਤੇ ਦੇ ਹੱਡ ਨੇ। ਸਿੱਖਾਂ ਤੇ ਹੀ ਜ਼ੁਲਮ ਹੁੰਦਾ ਗਾ, ਸਿੱਖਾਂ ਦੇ ਖਿਲਾਫ ਭੌਂਕਦੇ ਨੇ ਇਹ। ਗੁਰੂ ਗੁਰੂ ਘਰ ਦਾ ਖਾ ਕੇ ਗੁਰੂਆਂ ਦੇ ਖਿਲਾ ਸਿੱਖਾਂ ਦੇ ਖਿਲਾਫ ਇਹ ਭੌਂਕਦੇ ਨੇ।
ਇੱਥੇ ਜਿਹੜੇ ਵੱਡੇ ਫੇਸਬੁੱਕ ਵਿਦਵਾਨ ਬੈਠੇ ਨੇ ਜਾਂ ਹੋਰ ਪ੍ਰਚਾਰਕ ਕਹਾਉਂਦੇ ਨੇ ਆਪਣੇ ਆਪ ਨੂੰ, ਕਦੇ ਇਹਨਾਂ ਨੇ ਇਹਨੂੰ ਗਲਤ ਸਾਬਤ ਨਹੀਂ ਕੀਤਾ ਕਿ ਇਹਦੀ ਗਲਤੀ ਆ, ਕਿਤੇ ਇਹਨੂੰ ਉਹਦੀ ਸਿੱਖ ਕੌਮ ਤੋਂ ਮਾਫੀ ਮੰਗ ਲੈਣੀ ਚਾਹੀਦੀ ਸੀ ਜਾਂ ਸਿੱਧਾ ਆ ਕੇ ਅਕਾਲ ਤਖਤ ਤੇ ਪੇਸ਼ ਹੁੰਦੀ। ਹੁਣ ਤੁਸੀਂ ਦੱਸੋ ਕਿ ਇੱਕ ਤਾਂ ਇੱਥੇ ਪਰਚਾ ਹੋਇਆ ਦੋ ਸੌ ਪਚਾਨਵੇਂ ਏ ਦਾ, ਤੇ ਹੁਣ ਇਹ ਕਹਿ ਰਹੀ ਆ ਕਿ ਜੇਕਰ ਐਸਜੀਪੀਸੀ ਜਿਹੜੀ ਉਹਨਾਂ ਨੇ ਦਰਖਾਸਤ ਦਿੱਤੀ ਹੈ, ਇਹਦੇ ਕੰਪਲੇਂਟ ਦਿੱਤੀ ਹੈ, ਦੋ ਸੌ ਪਚਾਨਵੇਂ ਏ ਦਾ ਪਰਚਾ ਜਿਹੜਾ ਤੇ ਦਰਜ ਹੋਇਆ ਲੜਕੀ ਤੇ, ਕਹਿੰਦੀ ਜੇਕਰ ਉਹ ਵਾਪਸ ਨਾ ਲੈਤਾ ਸ਼੍ਰੋਮਣੀ ਕਮੇਟੀ ਨੇ ਤੇ ਮੈਂ ਅਤੇ ਮੇਰੀ ਲੀਗਲ ਟੀਮ ਕਹਿੰਦੀ ਲੜਾਈ ਲਈ ਤਿਆਰ ਹਾਂ। ਇਹ ਧਮਕੀ ਨਹੀਂ ਤੇ ਹੋਰ ਦੱਸੋ ਕੀ ਆ? ਇਹ ਸਿੱਖ ਕੌਮ ਅਤੇ ਹਿੰਦੂਆਂ ਵਿਚਾਲੇ ਵੱਡਾ ਪਾੜਾ ਪਾਉਣਾ ਚਾਹੁੰਦੀ ਆ ਇਹ। ਇਹਦੀ ਇੰਸਟਾਗ੍ਰਾਮ ਤੇ ਜਿਹੜੀ ਆਈਡੀ ਆ, ਇਹਦਾ ਨਾਮ ਜਿਹੜਾ ਹੈਗਾ ਗਾ, ਉਹ ਤੇ ਤੁਸੀਂ ਜਾ ਕੇ ਸਰਚ ਕਰ ਲਓ, ਅਰਚਨਾ ਮਕਵਾਨਾ। ਅਰਚਨਾ ਮਕਵਾਨਾ ਦੇ ਨਾਂ ਤੇ ਇਹਦੀ, ਹਾਂ, ਇੰਸਟਾਗ੍ਰਾਮ ਤੇ ਇਹਦੀ ਆਈਡੀ ਆ, ਅਰਚਨਾ ਮਕਾ ਮਕਵਾਨਾ ਦੇ ਨਾਂ ਤੇ ਇਹਦੀ ਆਈਡੀ ਆ। ਉੱਥੇ ਜਾ ਕੇ ਜਿਹੜਾ ਇਹ ਤੁਸੀਂ ਇਹਨੂੰ ਵੇਖ ਸਕਦੇ ਹੋ, ਇਹਦੀ ਵੀਡੀਓ ਵੀ ਵੇਖ ਸਕਦੇ ਹੋ, ਇਹਦੀਆਂ ਫੋਟੋਆਂ ਵੀ ਵੇਖ ਸਕਦੇ ਹੋ, ਸਾਰਾ ਕੁਝ ਵੇਖ ਸਕਦੇ ਹੋ। ਪਰ ਇਹ ਲੋਕ ਜਿਹੜੇ ਨੇ, ਨਾਲੇ ਤਾਂ ਸਿੱਖ ਧਰਮ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਨੇ, ਨਾਲੇ ਧੌਂਸ ਜਮਾਉਂਦੇ ਨੇ, ਨਾਲੇ ਗਲਤੀ ਕਰਦੇ ਨੇ। ਤੇ ਇਹ ਤਾਂ ਸਿੱਖ ਕੌਮ ਦੇ ਨਾਲ ਬਹੁਤ ਵੱਡਾ ਜਿਹੜਾ ਇੱਕ ਆਪਾਂ ਕਹਿ ਦਈਏ ਧੱਕਾ ਹੋ ਰਿਹਾ ਹੈਗਾ ਸਰੇਆਮ। ਜੇਕਰ ਸ਼੍ਰੋਮਣੀ ਕਮੇਟੀ ਦੇ ਬੰਦੇ ਆਪਾਂ ਚੱਲ ਕਹਿੰਦੇ ਆ ਕਿ ਉਹਨਾਂ ਦੀ ਡਿਊਟੀ ਬਣਦੀ ਸੀ, ਤਾਂ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਕਿ ਤੁਸੀਂ ਡਿਊਟੀ ਦੇ ਵਿੱਚ ਅਣਗਹਿਲੀ ਕੀਤੀ ਆ। ਹੁਣ ਸ਼੍ਰੋਮਣੀ ਕਮੇਟੀ ਤੇ ਸਾਰੀ ਗੱਲ ਡੇਗਣੀ, ਸਾਰੀ ਸ਼੍ਰੋਮਣੀ ਕਮੇਟੀ ਨੂੰ ਮਾੜਾ ਕਹਿਣਾ, ਇਹ ਮਾੜੀ ਗੱਲ ਆ, ਕਿਉਂਕਿ ਜ਼ਿੰਮੇਵਾਰ ਇੱਕ ਅੱਧਾ ਵਿਅਕਤੀ ਹੁੰਦਾਗਾ, ਉਹਦਾ ਹਰਜਾਨਾ ਸਾਰੀ ਜਾਂ ਸ਼੍ਰੋਮਣੀ ਕਮੇਟੀ ਜਾਂ ਸਿੱਖ ਕੌਮ ਨੂੰ ਨਹੀਂ ਭੁਗਤਣਾ ਜਿਹੜਾ ਹੈਗਾ, ਇਸ ਤੇ ਬਿਆਨ ਨਹੀਂ ਦੇਣੇ ਚਾਹੀਦੇ। ਪਰ ਸਾਡੇ ਇੱਥੇ ਜਿਹੜੇ ਵੱਡੇ ਵੱਡੇ ਪ੍ਰਚਾਰਕ ਨੇ, ਜਿਨ੍ਹਾਂ ਨੇ ਸਾਰਾ ਦਿਨ ਰੱਟ ਲਾਈ ਹੋਈ ਆ ਦਰਬਾਰ ਸਾਹਿਬ ਦੇ, ਅਕਾਲ ਤਖਤ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਬੋਲਣਾ। ਪਰ ਅਸੀਂ ਵੀ ਬੋਲਦੇ ਹਾਂ, ਜਿੱਥੇ ਉਹਨਾਂ ਦੀ ਗਲਤੀ ਹੁੰਦੀ ਆ ਉਹਨਾਂ ਹੀ ਬੋਲਦੇ ਆ। ਜਿਨ੍ਹਾਂ ਦੀ ਗਲਤੀ ਹੁੰਦੀ ਆ, ਜਿੱਥੇ ਜਿੱਥੇ ਉਹਨਾਂ ਨੇ ਗਲਤੀਆਂ ਕੀਤੀਆਂ ਉੱਥੇ ਬੋਲਦੇ ਆ ਤੇ ਬੋਲਦੇ ਰਹਾਂਗੇ। ਪਰ ਸਾਨੂੰ ਜਿਹੜਾ ਸਾਡਾ ਦਰਬਾਰ ਸਾਹਿਬ ਆ, ਸਾਡਾ ਅਕਾਲ ਤਖਤ ਸਾਹਿਬ ਆ, ਸਾਨੂੰ ਉਹਦੀ ਮਰਜ਼ਾਦਾ ਰੱਖਣੀ ਬਹੁਤ ਜ਼ਰੂਰੀ ਆ। ਜੇਕਰ ਹਰ ਸਿੱਖ ਹੀ ਸਿੱਖਾਂ ਦਾ ਵੈਰੀ ਬਣਨ ਲੱਗ ਗਿਆ ਤਾਂ ਸਿੱਖ ਕੌਮ ਤਾਂ ਪਹਿਲੀ ਜਿਹੜੀ ਦੋ ਪਰਸੈਂਟ ਕਹਿੰਦੇ ਮਲ ਦਾਂਗੇ, ਦਲ ਦਾਂਗੇ, ਕੁਚਲ ਦਾਂਗੇ, ਇਹਨਾਂ ਦੇ ਬਿਆਨ ਤੁਸੀਂ ਪਹਿਲੇ ਹੀ ਦੇਖੇ ਹੋਣੇ ਨੇ।
ਇੱਕ ਜਿਹੜਾ ਇੱਥੇ ਹੋਰ ਸੀ ਕੋਈ ਹਿੰਦੂ, ਉਹਨੇ ਵੀ ਕਿਹਾਗਾ ਕਿ ਅਸੀਂ ਲੜਾਈ ਲੜਾਂਗੇ, ਅਸੀਂ ਤੇ ਲੜਕੀ ਦੇ ਨਾਲ ਖੜੇ ਆ। ਕਿੱਥੇ ਦਾ ਇਹ ਕਹਿਣਾ ਸੀ ਕਿ ਇਸ ਲੜਕੀ ਨੂੰ ਆਪਣੇ ਹਿੰਦੂ ਜਿਹੜੀ ਇਹਦੇ ਜਿਹੜੇ ਹੈਗੇ ਨੇ ਕਮਿਊਨਿਟੀ ਦੇ ਬੰਦੇ, ਉਹਨਾਂ ਦਾ ਇਹ ਕਹਿਣਾ ਸੀ ਕਿ ਚੱਲ ਭਾਈ ਤੂੰ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਾ ਤੇ ਤੈਨੂੰ ਸਿੱਖ ਕੌਮ ਮਾਫ ਕਰ ਦੇਗੀ। ਤੇ ਕਿੱਥੇ ਤਾਂ ਇਹ ਕਹਿਣਾ ਸੀ, ਕਿੱਥੇ ਉਲਟਾ ਕਹਿਣਾ ਅਸੀਂ ਉਹਦੇ ਨਾਲ ਖੜੇ ਹਾਂ, ਅਸੀਂ ਲੜਾਈ ਲੜਦੇ ਹਾਂ। ਇਹ ਤਾਕਤਾਂ ਨੇ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ, ਇਹ ਜਾਣਬੁੱਝ ਕੇ ਸਾਰਾ ਕੁਝ ਸ਼ਰਾਰਤਾਂ ਕਰਦੀਆਂ ਨੇ। ਪਹਿਲਾਂ ਵੀ ਇੱਥੇ ਇੱਕ ਮੁੰਡਾ ਆਇਆ ਸੀ, ਹੁਣ ਵੀ ਉਹ ਬੋਲ ਰਿਹਾ ਗਾ, ਜਗਦੀਸ਼ ਟੈਟਲਰ ਦੀ ਸ਼ਰਟ ਪਾ ਕੇ, ਟੀ ਸ਼ਰਟ ਪਾ ਕੇ ਆਇਆ ਸੀ, ਉਹਦੀ ਫੋਟੋ ਲੱਗੀ ਹੋਈ ਸੀ। ਉਹਨੇ ਵੀ ਕਿਹਾ ਸੀ ਕਿ ਮੈਂ ਤਾਂ ਜਗਦੀਸ਼ ਟੈਟਲਰ ਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣ ਲਈ ਆਇਆ। ਜਗਦੀਸ਼ ਟੈਟਲਰ ਉਹ ਆ ਜਿਹੜਾ ਉੱਨੀ ਸੌ ਚੁਰਾਸੀ ਦੇ ਦਿੱਲੀ ਦੇ ਕਤਲੇਆਮ ਦਾ ਮੁੱਖ ਦੋਸ਼ੀ ਆ। ਬੇਸ਼ੱਕ ਉਸ ਨੂੰ ਜਿਹੜੀਆਂ ਅਦਾਲਤਾਂ ਨੇ ਸਜ਼ਾ ਨਹੀਂ ਦਿੱਤੀ, ਪਰ ਸਿੱਖਾਂ ਨੂੰ ਪਤਾ ਗਾ ਕਿ ਕਿਹਨੇ ਕਿਹਨੇ ਸਿੱਖ ਕੌਮ ਦਾ ਜਿਹੜਾ ਉੱਥੇ ਕਤਲੇਆਮ ਕਰਵਾਇਆ ਤੇ ਕੀਤਾ ਗਾ। ਅਦਾਲਤਾਂ ਸਬੂਤ ਮੰਗਦੀਆਂ ਨੇ, ਹੁਣ ਚਾਲੀ ਚਾਲੀ ਹੋ ਸਾਲ ਹੋ ਗਏ, ਸਬੂਤ ਤਾਂ ਸਾਰੇ ਮਿਟ ਗਏ, ਸਾਰੇ ਮਰ ਮੁੱਕ ਗਏ ਵਿਚਾਰੇ, ਅੱਧਾ ਪਚੱਧਾ ਰਹਿ ਗਿਆ, ਉਹਦੀ ਸੁਣਦਾ ਕੌਣ ਆ? ਸਿੱਖ ਕੌਮ ਦੀ ਤਾਂ ਪਹਿਲਾਂ ਹੀ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਸਿੱਖ ਕੌਮ ਦੇ ਉੱਤੇ ਜਿਹੜਾ ਹੈ ਇਹ ਵਾਰ-ਵਾਰ ਹਮਲੇ ਕਰਨੇ, ਇਹ ਬਹੁਤ ਵੱਡੇ ਜਿਹੜੇ ਨੇ ਅਪਰਾਧਿਕ ਮਾਮਲੇ ਨੇ। ਸਿੱਖ ਕੌਮ ਨੂੰ ਇਹ ਤੇ ਵਿਚਾਰਨ ਦੀ ਜ਼ਰੂਰਤ ਆ। ਇਹ ਸਾਡੇ ਵਿੱਚ ਕਿਉਂ ਹੋਇਆ? ਇਹ ਸਿੱਖ ਕੌਮ ਦੇ ਵਿੱਚ ਜਦੋਂ ਅਸੀਂ ਧੜੇਬੰਦੀਆਂ ਦੇ ਵਿੱਚ ਵੰਡੇ ਗਏ, ਫਲਾਨਾ ਅਕਾਲੀ ਦਲ, ਧਮਕਾ ਅਕਾਲੀ ਦਲ, ਸਤਾਰਾਂ ਅਠਾਰਾਂ ਤਾਂ ਅਕਾਲੀ ਦਲ ਬਣ ਗਏ, ਫਿਰ ਸਾਡੀਆਂ ਸੰਪਰਦਾਵਾਂ ਬਣ ਗਈਆਂ, ਫਿਰ ਸਾਡੀਆਂ ਟਕਸਾਲਾਂ ਬਣ ਗਈਆਂ, ਫਿਰ ਸਾਡੇ ਪ੍ਰਚਾਰਕ ਹੋ ਗਏ, ਉਹ ਕਹਿੰਦਾ ਮੇਰਾ ਧੜਾ, ਉਹ ਕਹਿੰਦਾ ਮੇਰਾ ਧੜਾ। ਸਾਡਾ ਸਿੱਖ ਕੌਮ ਦਾ ਬੇੜਾ ਇਹਨਾਂ ਪ੍ਰਚਾਰਕਾਂ ਨੇ ਕੀਤਾ, ਜਿਨ੍ਹਾਂ ਨੇ ਕਿ ਸਿੱਖ ਕੌਮ ਦੇ ਖਿਲਾਫ ਹੀ ਜ਼ਹਿਰ ਉਗਲਿਆ। ਤੇ ਵੀਡੀਓ ਲੰਬੀ ਹੁੰਦੀ ਆ, ਤੁਸੀਂ ਇਸ ਵੀਡੀਓ ਨੂੰ ਜਿਹੜੀ ਇਹ ਲੜਕੀ ਆ ਅਰਚਨਾ ਮਕਵਾਨਾ ਜਿਹੜਾ ਨਾਮ ਆ, ਜਿਹੜੀ ਸਿੱਖ ਕੌਮ ਨੂੰ ਸਿੱਧਾ ਵੰਗਾਰ ਰਹੀ ਆ, ਇਹਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਤੁਹਾਡੀਆਂ ਕੀ ਟਿੱਪਣੀਆਂ ਨੇ ਤੇ ਇਹਦੇ ਉੱਤੇ ਕੀ ਕਹਿਣਾ ਚਾਹੋ? ਕਿਹਦੀ ਇਹ ਜਿਹੜੀ ਸਿਆਸਤ ਆ, ਕੌਣ ਕਰ ਰਿਹਾ, ਕੌਣ ਲੜਕੀ ਨੂੰ ਇਸ ਨੂੰ ਭੇਜਿਆ ਤੇ ਸਾਰਾ ਜਿਹੜਾ ਹੈਗਾ ਗਾ ਬੜੀ ਪੜਚੋਲ ਦੇ ਮੁਤਾਬਕ ਸੋਚਣ ਤੋਂ ਬਾਅਦ ਇੱਕ ਤੁਸੀਂ ਕਮੈਂਟ ਜ਼ਰੂਰ ਕਰਨੇ ਨੇ। ਜਿੱਥੇ ਜਿੱਥੇ ਜਿਹੜਾ ਦੋਸ਼ੀ ਆ ਦੱਸਣਾ ਕਿ ਇੱਥੇ ਸ਼੍ਰੋਮਣੀ ਕਮੇਟੀ ਦਾ ਕੀ ਫਰਜ਼ ਬਣਦਾ ਸੀ, ਇੱਥੇ ਸਿੱਖ ਕੌਮ ਦਾ ਕੀ ਫਰਜ਼ ਬਣਦਾ ਸੀ, ਇੱਥੇ ਜਥੇਬੰਦੀਆਂ ਦਾ ਕੀ ਫਰਜ਼ ਬਣਦਾ ਸੀ, ਇੱਥੇ ਸਾਡੇ ਪ੍ਰਚਾਰਕਾਂ ਦਾ ਕੀ ਫਰਜ਼ ਬਣਦਾ ਸੀ। ਤੇ ਜਿਹੜਾ ਹਿੰਦੂ ਆ ਉਹ ਸਾਰਾ ਇਹਦੇ ਨਾਲ ਖੜਾ ਗਾ। ਦੇਖੋ, ਕਿਸੇ ਦਾ ਹਿੰਦੂ ਦਾ ਬਿਆਨ ਨਹੀਂ ਆਇਆ ਕਿ ਲੜਕੀ ਨੇ ਮਾੜਾ ਕੀਤਾ, ਚਲੋ ਇਹਨੂੰ ਅਕਾਲ ਤਖਤ ਤੋਂ ਮਾਫੀ ਮੰਗਾਉਣੇ ਆ। ਇਹ ਤਾਂ ਹੋਈ ਸੀ, ਇਹ ਤਾਂ ਬਣਦੀ ਸੀ ਗੱਲ, ਪਰ ਇੱਕ ਨੇ ਗਲਤੀ ਕੀਤੀ ਉੱਤੋਂ ਧਮਕੀਆਂ ਦੇਵੇ।
ਤੇ ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੀ, ਆਪਣੇ ਸੁਝਾਅ ਕਮੈਂਟਾਂ ਰਾਹੀਂ ਜ਼ਰੂਰ ਦੇਣਾ, ਕੌਣ ਗਲਤ ਆ, ਕੌਣ ਚੰਗਾ ਗਾ, ਕੌਣ ਮਾੜਾ ਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।